ਦਾ ਪੰਜਾਬ ਦੇ ਖਜ਼ਾਨੇ ਨਾਲ ਬੜਾ ਗੂੜ੍ਹਾ ਸੰਬੰਧ ਹੈ। ਜਿਸ ਤਰ੍ਹਾਂ ਮੰਤਰੀ ਜੀ ਨੇ ਕਿਹਾ ਕਿ ਪਹਿਲਾਂ ਵਾਲੀਆਂ ਜਿਹੜੀਆਂ ਕਮੀਆਂ ਰਹਿ ਗਈਆਂ, ਹੁਣ ਪਿੱਛੇ ਨਾ ਦੇਖੀਏ, ਹੁਣ ਅੱਗੇ ਵਧੀਏ, ਤਾਂ ਅਸੀਂ ਉਹਨਾਂ ਨੂੰ ਕਮੀਆਂ ਨੂੰ ਪੂਰਾ ਕਰਕੇ ਅਸੀਂ ਕੋਸ਼ਿਸ਼ ਇਹ ਕਰ ਰਹੇ ਹਾਂ। ਇਸ ਵਾਰ ਸਾਡਾ ਖਜ਼ਾਨਾ ਜਿਹੜਾ ਉਹਦੇ ਚ ਜੀਐਸਟੀ ਦਾ ਗ੍ਰੀਨ ਦੇ ਵਿੱਚ ਅਸੀਂ ਹੈਗੇ ਹਾਂ ਕਿ ਅਸੀਂ ਪਿਛਲੀ ਵਾਰ ਨਾਲੋਂ ਬਹੁਤ ਜ਼ਿਆਦਾ ਜੀਐਸਟੀ ਜਿਹੜੀ ਹੈ ਉਹਦੇ ਚ ਵਾਧਾ ਹੋਇਆ, ਹਾਲਾਂਕਿ ਸੈਂਟਰ ਵੱਲੋਂ ਜਿਹੜੀ ਰਿਆਇਤ ਦਿੱਤੀ ਜਾਂਦੀ ਸੀ ਉਹ ਬੰਦ ਹੋ ਗਈ। ਜਿਹੜਾ ਜਿਵੇਂ ਵੈਟ ਦਾ ਕਿਹਾ ਇਹਨਾਂ ਨੇ, ਵੈਟ ਦੇ ਵਿੱਚ ਜਿਹੜਾ ਓਟੀਐਸ ਹੈ ਉਹ ਬੜਾ ਕਾਮਯਾਬ ਰਿਹਾ। ਅਸੀਂ ਪਹਿਲਾਂ ਵਾਲੇ ਓਟੀਐਸ ਦੇਖੇ, ਦੋ ਦੋ ਓਟੀਐਸ ਚੰਨੀ ਸਰਕਾਰ ਨੇ ਜਿਹੜੇ ਜਾਰੀ ਕੀਤੇ ਸੀ, ਕੈਪਟਨ ਸਰਕਾਰ ਨੇ ਵੀ, ਚੰਨੀ ਸਰਕਾਰ ਨੇ, ਤਾਂ ਦੋਨੇ ਹੀ ਉਹ ਫਲਾਪ ਹੋ ਗਏ ਸੀਗੇ, ਕੋਈ ਨਹੀਂ ਉਹਦੇ ਚ ਆਇਆ। ਅਸੀਂ ਉਹਦਾ ਕਾਰਨ ਪੁੱਛਿਆ ਵੀ ਕਾਰਨ ਕੀ ਹੈ ਫਲਾਪ ਹੋਣ ਦਾ, ਉਹ ਕਹਿੰਦੇ ਵੀ ਆਹ ਕਾਰਨ ਹੈ। ਫਿਰ ਅਸੀਂ ਉਹਦੀਆਂ ਜਿਹੜੀਆਂ ਕਮੀਆਂ ਸੀ ਉਹ ਪੂਰੀਆਂ ਕੀਤੀਆਂ। ਇੱਕ ਸੌ ਚੌਂਹਠ ਕਰੋੜ ਰੁਪਈਆ ਓਟੀਐਸ ਵੈਟ ਦੇ ਓਟੀਐਸ ਕਰਕੇ, ਨਾਲੇ ਤਾਂ ਲੋਕਾਂ ਦੇ ਸਿਰਾਂ ਤੋਂ, ਵਪਾਰੀਆਂ ਦੇ ਸਿਰਾਂ ਤੋਂ ਤਲਵਾਰ ਹਟੀ, ਜਿਹੜੀ ਓਟੀਐਸ ਹਜੇ ਵੈਟ ਦੀ ਤਲਵਾਰ ਲਟਕੀ ਜਾਂਦੀ ਸੀ, ਨਾਲੇ ਤਾਂ ਉਹ ਹਟ ਗਈ ਤੇ ਨਾਲੇ ਇੱਕ ਸੌ ਚੌਂਹਠ ਕਰੋੜ ਰੁਪਈਆ ਖਜ਼ਾਨੇ 'ਚ ਆ ਗਿਆ। ਇਸ ਤਰ੍ਹਾਂ ਕਈ ਵਾਰੀ ਕੁਝ ਘਟਾਉਣ ਨਾਲ ਵੀ ਕੁਝ ਵਾਧੇ ਹੋ ਜਾਂਦੇ ਨੇ। ਸੋ ਇਸ ਕਰਕੇ ਇਹ ਜਿਹੜਾ ਜੀਐਸਟੀ ਵਾਲਾ ਓਟੀਐਸ ਵਾਲਾ, ਹੁਣ ਅਗਲਾ ਵੀ ਓਟੀਐਸ ਇੱਕ ਹੋਰ ਅਸੀਂ ਵਿਚਾਰ ਕਰ ਰਹੇ ਹਾਂ ਉਹਨਾਂ ਨਾਲ, ਉਹ ਵੀ ਕਰਾਂਗੇ। ਹੁਣ ਮੈਂ ਆਉਣਾ ਜੀ ਖੇਤੀਬਾੜੀ ਤੇ। ਖੇਤੀ ਦੀ ਪਾਲਿਸੀ ਬਿਲਕੁਲ ਰੈਡੀ ਹੈ, ਬਿਲਕੁਲ ਪਰਫੈਕਟ। ਬਹੁਤ ਸਾਰੇ ਮਾਹਿਰਾਂ ਨੂੰ ਅਸੀਂ ਬੁਲਾਇਆ, ਪੀਏਯੂ ਚੋਂ ਬੁਲਾਇਆ, ਹੋਰ ਖੇਤੀ ਨਾਲ ਐਕਸਪਰਟ ਜਿਹੜੇ ਲੋਕ ਨੇ। ਅਸੀਂ ਆਪਣੀ ਪੰਜਾਬ ਦੀ ਖੇਤੀ ਨੀਤੀ ਜਿਹੜੀ ਹੈ ਉਹ ਰੈਡੀ ਹੈ ਆਲਮੋਸਟ, ਪਰ ਅਸੀਂ ਪੰਜਾਬ ਦੇ ਸਟੇਕ ਹੋਲਡਰਸ ਨਾਲ ਗੱਲ ਕਰਾਂਗੇ ਔਰ ਜਿੰਨੀਆਂ ਵੀ ਕੋਈ ਯੂਨੀਅਨਾਂ ਨੇ ਜਾਂ ਖੇਤੀ ਨਾਲ ਸੰਬੰਧਿਤ ਸੰਸਥਾਵਾਂ ਨੇ ਜਾਂ ਖੇਤੀ ਨਾਲ ਸੰਬੰਧਿਤ ਜਿਹੜੇ ਮਹਿਕਮੇ 'ਚ ਜਾਂ ਕਿਤੇ ਹੋਰ ਬੁੱਧੀਜੀਵੀ ਨੇ, ਉਹਨਾਂ ਸਾਰਿਆਂ ਨੂੰ ਬੁਲਾਵਾਂਗੇ। ਬੁਲਾ ਕੇ ਮੈਂ ਇਸੇ ਤਰ੍ਹਾਂ ਅਸੀਂ ਇੰਡਸਟਰੀਅਲ ਪਾਲਿਸੀ ਲਾਗੂ ਕੀਤੀ ਸੀ, ਇਸੇ ਤਰ੍ਹਾਂ ਅਸੀਂ ਟਰਾਂਸਪੋਰਟ ਦਾ ਵੀ ਸਾਰਿਆਂ ਨੂੰ ਬੁਲਾਇਆ ਸੀਗਾ। ਸੋ ਉਹਨਾਂ ਨੂੰ ਪੁੱਛਾਂਗੇ ਵੀ ਦੱਸੋ ਕਿਵੇਂ ਕਰਨਾ, ਕਿਉਂਕਿ ਦੇਖੋ ਜਿੱਥੇ ਸਮੱਸਿਆ ਉੱਥੇ ਹੱਲ ਹੈ। ਹੋ ਸਕਦਾ ਉਹ ਸਮੱਸਿਆ ਇੱਥੇ ਬੈਠੇ ਬਾਬੂਆਂ ਨੂੰ ਨਾ ਪਤਾ ਲੱਗਦੀ ਹੋਵੇ ਜਿਹੜੀ ਖੇਤ ਵਾਲੇ ਨੱਕੇ ਤੇ ਬਹਿ ਕੇ ਪਤਾ ਲੱਗਦੀ ਹੈ। ਸੋ ਇਸ ਕਰਕੇ ਉਹਨਾਂ ਨੂੰ ਬੁਲਾਵਾਂਗੇ, ਸਟੇਕ ਹੋਲਡਰਸ ਨੂੰ ਬੁਲਾਵਾਂਗੇ। ਅਸੀਂ ਕਿਸਾਨ ਮਿਲਣੀ ਕਰ ਲੈਂਦੇ ਹੁੰਦੇ ਹਾਂ, ਅਸੀਂ ਇੱਕ ਹਫ਼ਤੇ ਦੀ ਮੋਹਲਤ ਦਿੰਦੇ ਹਾਂ, ਇੱਕ ਹਫ਼ਤੇ ਦੇ ਨੋਟਿਸ ਤੇ ਅਸੀਂ ਸਪੀਕਰ ਸਾਹਿਬ ਪੀਏਯੂ ਚ ਕਿਸਾਨ ਮਿਲਣੀ ਕਰ ਲੈਂਦੇ ਹਾਂ ਕਿ ਜਦੋਂ ਗੱਲ ਕਰਨੀ ਹੈ ਕਿਸੇ ਕਿਸਾਨਾਂ ਨਾਲ, ਕੋਈ ਰਾਏ ਲੈਣੀ ਹੈ, ਪੰਦਰਾਂ ਹਜ਼ਾਰ ਤੋਂ ਵੱਧ ਕਿਸਾਨ ਉੱਥੇ ਆ ਕੇ ਆਪਣੇ ਰਾਏ ਦੇਣ ਲੱਗ ਜਾਂਦੇ ਆ। ਪੰਦਰਾਂ ਹਜ਼ਾਰ ਤੋਂ ਵੱਧ ਸਟਾਲ ਲਾ ਲੈਂਦੇ ਅਸੀਂ, ਸਰੋਂ ਵਾਲੇ ਇੱਧਰ ਆ ਜਾਓ, ਮੱਕੀ ਵਾਲੇ ਇੱਧਰ ਆ ਜਾਓ, ਬਾਸਮਤੀ ਵਾਲੇ ਇੱਧਰ ਆ ਜਾਓ, ਅਮਰੂਦਾਂ ਵਾਲੇ ਇੱਧਰ ਆ ਜਾਓ, ਬਾਗਾਂ ਵਾਲੇ ਇੱਧਰ ਆ ਜਾਓ। ਸੋ ਬੜਾ ਵਧੀਆ, ਦੋ ਦੋ ਵਾਰੀ ਅਸੀਂ ਕੀਤਾ, ਤੀਜੀ ਵਾਰ ਫੇਰ ਕਰ ਲਾਂਗੇ, ਕਿਉਂਕਿ ਜਿਹੜੀ ਵੀ ਕੋਈ ਨੀਤੀ ਹੈ, ਮੇਰਾ ਪਹਿਲੇ ਦਿਨੋਂ ਇਹ ਮੈਂ ਇਸ ਪੱਖ 'ਚ ਰਿਹਾ ਕਿ ਸਰਕਾਰਾਂ ਨੂੰ ਲੋਕਾਂ ਨੂੰ ਪੁੱਛ ਕੇ ਬਣਾਉਣੀਆਂ ਚਾਹੀਦੀਆਂ। ਬਾਬੂਆਂ ਨੂੰ ਨਹੀਂ ਪਤਾ ਹੋ ਸਕਦਾ ਸਰ, ਉਹ ਚਿੱਟੇ ਟਾਵਲ ਵਾਲੀਆਂ ਕੁਰਸੀਆਂ ਤੇ ਬਹਿ ਕੇ ਏਸੀ ਉਹ ਨਹੀਂ ਸਮਝ ਸਕਦੇ ਗਰਾਊਂਡ ਰਿਐਲਿਟੀਆਂ ਨੂੰ, ਉਹ ਫਰਕ ਹੁੰਦਾ। ਅੱਜ ਮੈਂ ਖੇਤੀਬਾੜੀ ਦੀ ਗੱਲ ਚੱਲਦੀ ਹੈ, ਕੱਲ ਮਾਨਯੋਗ ਸਾਡੇ ਜਾਖੜ ਸਾਹਿਬ ਨੇ ਉਹਨਾਂ ਨੇ ਡੀਏਪੀ ਦੀ ਗੱਲ ਕੀਤੀ ਸੀ। ਮੈਂ ਉਹਨਾਂ ਦੇ ਜਿਹੜੇ ਮਿਨਿਸਟਰ ਨੇ ਜੇਪੀ ਨੱਡਾ ਜੀ, ਮੈਂ ਉਹਨਾਂ ਨਾਲ ਗੱਲ ਕੀਤੀ ਫੋਨ ਤੇ। ਮੈਂ ਕਿਹਾ ਵੀ ਸੈਂਟਰਲ ਪੂਲ ਦੇ ਵਿੱਚ ਅਸੀਂ ਕਣਕ ਤੁਹਾਨੂੰ ਲਗਭਗ ਇੱਕ ਸੌ ਵੀਹ ਲੱਖ ਮੀਟ੍ਰਿਕ ਟਨ ਦਿੰਨੇ ਆ, ਕਿਉਂ ਕਣਕ ਆਪਾਂ ਘੱਟ ਦਿੰਨੇ ਆ, ਕਿਉਂਕਿ ਕਣਕ ਆਪਣੀ ਖੁਰਾਕ ਹੈ। ਬਹੁਤ ਸਾਰੀ ਕਣਕ ਘਰੇ ਵੀ ਰੱਖ ਲੈਂਦੇ ਆਪਾਂ ਸਾਰੇ ਸਾਲ ਵਾਸਤੇ, ਜਾਂ ਆਪਣੇ ਜਿਹੜੇ ਸੀਰੀ ਸਾਂਝੀ ਨੇ ਜਾਂ ਜਿਹੜੇ ਆਪਣੇ ਕੰਮ ਕਰਦੇ ਆ ਉਹਨਾਂ ਲਈ ਵੀ ਕਣਕ ਰੱਖ ਲੈਂਦੇ ਆਪਾਂ, ਕਣਕ ਘੱਟ ਜਾਂਦੀ। ਝੋਨਾ ਕਿਉਂਕਿ ਆਪਣੀ ਚੌਲ ਆਪਣੀ ਖੁਰਾਕ ਨਹੀਂ, ਝੋਨਾ ਤਾਂ ਨੜਿੰਨਵੇਂ ਪਰਸੈਂਟ ਹੀ ਜਾਂਦਾ। ਸੋ ਮੈਂ ਕਿਹਾ ਜੀ ਸੈਂਟਰ ਪੂਲ 'ਚ ਇੱਕ ਸੌ ਵੀਹ ਲੱਖ ਮੀਟ੍ਰਿਕ ਟਨ ਅਸੀਂ ਤੁਹਾਨੂੰ ਦੇਵਾਂਗੇ ਤੇ ਸਾਨੂੰ ਤੁਸੀਂ ਹਜੇ ਤੱਕ ਡੀਏਪੀ ਦਾ ਅਗਸਤ ਵਾਲਾ ਕੋਟਾ ਨਹੀਂ ਦਿੱਤਾ, ਅਸੀਂ ਕਿਵੇਂ ਬੀਜਾਂਗੇ ਜਨਾਬ? ਫਿਰ ਤੁਸੀਂ ਮੈਥੋਂ ਇਹ ਨਾ ਕਹੋ ਕਿ ਮੈਂ ਪੀਡੀਐਸ ਵਾਸਤੇ ਹੈ ਨਹੀਂ, ਮੇਰੇ ਕੋਲ ਦਾਣੇ ਹੈ ਨਹੀਂ। ਇੰਨੀ ਤਾਂ ਅਸੀਂ ਉਗਾ ਲਾਂਗੇ ਕਿ ਸਾਡੇ ਖਾਣ ਜੋਗੀ ਹੈਗੀ ਹੈ ਜਾਂ ਵੇਚਣ ਜੋਗੀ, ਇੰਨੀ ਕੁ ਤਾਂ ਕਰ ਲਾਂਗੇ, ਪਰ ਤੁਸੀਂ ਘੱਟੋ ਘੱਟ ਆਪਣਾ ਤਾਂ ਤੁਸੀਂ ਸੈਂਟਰ ਆਪਦਾ, ਜੇ ਇੰਪੋਰਟ ਦਾ ਕੋਈ ਪੰਗਾ ਹੈ ਤਾਂ ਸੈਂਟਰ ਆਪਣਾ ਠੀਕ ਕਰੇ, ਸਾਨੂੰ ਤਾਂ ਦਿਓ ਨਾ ਤੁਸੀਂ, ਫੇਰ ਹੀ ਅਸੀਂ ਤੁਹਾਨੂੰ ਸੈਂਟਰ ਪੂਲ 'ਚ ਦੇਵਾਂਗੇ ਨਾ। ਤਾਂ ਉਹਨਾਂ ਨੇ ਕਿਹਾ, ਮੈਂ ਅਫਸਰ ਬੁਲਾਏ, ਉਹਨਾਂ ਨੇ ਆਪਣੇ ਫੋਨ ਤੇ ਹੋਲਡ ਕਰਕੇ ਕਿਹਾ ਕਿ ਓਕੇ, ਪੰਜਾਬ ਦਾ ਕੋਟਾ ਜਿਹੜਾ ਉਹ ਬਿਲਕੁਲ ਪੂਰਾ ਹੋਊਗਾ, ਤੁਸੀਂ ਆਪਣੇ ਅਫਸਰ ਭੇਜੋ। ਤਾਂ ਕਰਕੇ ਕੈਪਸਿਨਾ ਜਿਹੜੇ ਸਾਡੇ ਅਫਸਰ ਨੇ, ਮੈਂ ਉਹਨਾਂ ਨੂੰ ਉੱਥੇ ਭੇਜਿਆ ਸੀ। ਜਾਖੜ ਸਾਹਿਬ, ਤੁਸੀਂ ਵੀ ਤੇ ਤੁਹਾਡੇ ਚਾਚਾ ਜੀ ਨੂੰ ਵੀ ਕਹਿ ਦਿਓ, ਉਹ ਵੀ ਇੱਕ ਇੰਟਰਵਿਊ 'ਚ ਕਹਿ ਰਹੇ ਸੀ ਕਿ little knowledge is too dangerous, ਹੈ ਨਾ। ਜ਼ਰੂਰੀ ਨਹੀਂ ਹੁੰਦਾ ਕਿ ਮੁੱਖ ਮੰਤਰੀ ਜਾ ਕੇ ਹੀ ਮਿਲੇ ਨੱਡਾ ਨੂੰ, ਫੋਨ ਤੇ ਗੱਲ ਹੋ ਗਈ ਤਾਂ ਉਹਨਾਂ ਨੇ ਕਿਹਾ ਮੈਨੂੰ ਅਫਸਰ ਭੇਜੋ, ਮੇਰੇ ਅਫਸਰਾਂ ਕੋਲ ਮਿਲਾਓ ਤੇ ਤੁਹਾਡਾ ਕੰਮ ਹੋ ਜਾਊਗਾ। ਸਾਡੇ ਅਫਸਰ ਬੈਠੇ ਨੇ, ਮੈਂ ਤੁਹਾਨੂੰ ਦੱਸ ਸਕਦਾ। ਤੇ ਉਹਨਾਂ ਨੇ ਕਿਹਾ ਸਾਡਾ ਕੋਟਾ ਜਿਹੜਾ ਡੀਏਪੀ ਦਾ ਉਹ ਪੂਰਾ ਹੋਊਗਾ। ਉਹ ਕਹਿੰਦੇ ਸੀ ਸੁਪਰ ਫਾਸਟ, ਮੈਂ ਕਿਹਾ ਦੇਖੋ ਸੁਪਰ ਜਿਹੜੀ ਹੈ ਦੂਜੀ ਹੈ ਐਸਪੀ ਹੈ, ਉਹਦੇ 'ਚ ਡੇਢ ਬੋਰੀ ਲੱਗਦੀ ਹੈ। ਮੈਂ ਕਿਹਾ ਜੀ ਬਦਲ ਤਾਂ ਹੈਗਾ ਉਹ, ਪਰ ਜੇ ਤੁਹਾਡੇ ਕੋਲ ਡੀਏਪੀ ਹੈਗਾ ਸਾਨੂੰ ਡੀਏਪੀ ਦਿਓ ਨਾ। ਸਾਨੂੰ ਆਦਤ ਸਾਡੇ ਡੀਏਪੀ ਹੈ, ਸਾਡੇ ਮਾਈਂਡ 'ਚ ਡੀਏਪੀ ਹੈ, ਠੀਕ ਹੈ ਨਾ। ਸੋ ਇਸ ਕਰਕੇ ਇਸ ਗੱਲ ਦੀ ਬਿਲਕੁਲ ਚਿੰਤਾ ਨਾ ਕਰੋ, ਡੀਏਪੀ ਬਿਲਕੁਲ ਪ੍ਰੋਪਰ ਮਿਲੂਗਾ, ਕੋਈ ਡੀਏਪੀ ਦੀ ਘਾਟ ਨਹੀਂ ਰਹੂਗੀ। ਜਿਹੜਾ ਬਿੱਲ ਹੁਣ ਆ ਰਿਹਾ ਫਾਇਰ ਦਾ, ਇਹ ਵੀ ਬੜਾ ਇੰਪੋਰਟੈਂਟ ਬਿੱਲ ਹੈ ਜੀ, ਕਿਉਂਕਿ ਫਾਇਰ ਸੇਫਟੀ ਤੇ ਐਮਰਜੈਂਸੀ ਦਾ ਜਿਹੜੀਆਂ ਉਹ ਵੀ ਬਹੁਤ ਪੁਰਾਣੀਆਂ ਰੀਤਾਂ ਚੱਲ ਰਹੀਆਂ ਨੇ, ਪੁਰਾਣੇ ਰੂਲ ਚੱਲ ਰਹੇ ਨੇ। ਇੱਥੋਂ ਤੱਕ ਕਿ ਗੱਡੀਆਂ ਵੀ ਉਹਨਾਂ ਕੋਲੇ ਇਹੋ ਜਿਹੀਆਂ ਨੇ ਜਿਹੜੀਆਂ ਮਤਲਬ ਮੌਕੇ ਤੇ ਨਹੀਂ ਪਹੁੰਚ ਸਕਦੀਆਂ, ਜੇ ਪਹੁੰਚ ਗਈਆਂ ਤਾਂ ਉਹ ਗੱਡੀਆਂ ਦੀ ਰੀਚ ਇੰਨੀ ਹੈ ਨਹੀਂ ਕਿ ਜਿੱਥੇ ਅੱਗ ਲੱਗੀ ਹੋਈ ਹੈ, ਕਿਉਂਕਿ ਅੱਜ ਕੱਲ ਸਕਾਈ ਹਾਈ ਅਸਮਾਨ ਨੂੰ ਛੂੰਹਦੀਆਂ ਬਿਲਡਿੰਗਾਂ ਬਣਨ ਲੱਗ ਗਈਆਂ, ਤਾਂ ਉੱਥੇ ਤੱਕ ਦੀ ਪਹੁੰਚ ਵੀ ਜਿਹੜੀ ਹੈ ਉਹ ਜ਼ਰੂਰੀ ਹੈ। ਸੋ ਪਿਛਲੇ ਦਿਨੀ ਅਸੀਂ ਪੰਜਾਬ ਸਰਕਾਰ ਵੱਲੋਂ ਬਹੁਤ ਸਾਰੀਆਂ ਲੇਟੈਸਟ ਗੱਡੀਆਂ ਜਿਹੜੀਆਂ ਇਸ ਵਕਤ New York police fire department ਕੋਲ ਨੇ, ਉਸ ਪੱਧਰ ਦੀਆਂ ਗੱਡੀਆਂ ਅਸੀਂ ਫਾਇਰ ਡਿਪਾਰਟਮੈਂਟ ਨੂੰ ਦਿੱਤੀਆਂ ਨੇ।
Not only ਗੱਡੀਆਂ, ਛੋਟੀਆਂ ਕਸਬਿਆਂ 'ਚ ਕਈ ਵਾਰੀ ਗੱਡੀ ਨਹੀਂ ਜਾਂਦੀ, ਗਲੀਆਂ ਭੀੜੀਆਂ ਨੇ, ਤੰਗ ਨੇ, ਛੋਟੀਆਂ ਗੱਡੀਆਂ। ਫਿਰ ਉਸ ਤੋਂ ਬਾਅਦ ਵੀ ਮੋਟਰਸਾਈਕਲ ਵੀ ਆ ਗਏ ਅੱਜ ਕੱਲ੍ਹ, ਕਿ ਮੋਟਰਸਾਈਕਲ ਵੀ ਉਹਦੇ ਉੱਤੇ ਟੈਂਕੀ ਲੱਗੀ ਹੋਈ ਆ ਵੱਡੀ ਪਾਣੀ ਵਾਲੀ, ਕਿ ਇਮੀਡੀਏਟਲੀ ਪਹਿਲਾਂ ਮੋਟਰਸਾਈਕਲ ਪਹੁੰਚ ਜੇ ਉੱਥੇ ਜਿੱਥੇ ਬਿਲਕੁਲ ਹੀ ਜਿਹੜੇ ਏਰੀਏ ਸ਼ਹਿਰ ਦੇ ਅੰਦਰਲੇ ਨੇ। ਸੋ ਇਹ ਸਾਡਾ ਫਰਜ਼ ਹੈ ਕਿ ਅੱਜ ਦੇ ਜ਼ਮਾਨੇ 'ਚ ਸੇਫਟੀ ਵਾਸਤੇ, ਕਿਉਂਕਿ ਜ਼ਿੰਦਗੀ ਦੀ ਕੋਈ ਕੀਮਤ ਨਹੀਂ ਹੁੰਦੀ, ਸੇਫਟੀ ਵਾਸਤੇ ਇੰਪੋਰਟੈਂਸ ਜਿਹੜੀ ਹੈ ਉਹ ਦਿੱਤੀ ਜਾਵੇ। ਇੱਕ ਹੋਰ ਬੜੀ ਅਜੀਬ ਜਿਹੀ ਗੱਲ ਹੈਗੀ ਹੈ, ਮੈਨੂੰ ਤਾਂ ਬੜੀ ਅਜੀਬ ਲੱਗੀ ਵੈਸੇ, ਤੇ ਉਹ ਵੀ ਇਸ ਬਿੱਲ ਦੇ ਰਾਹੀਂ ਅਸੀਂ ਸੋਧ ਕਰ ਰਹੇ ਹਾਂ। ਮੇਰੇ ਕੋਲੇ ਤਿੰਨ ਚਾਰ ਕੁੜੀਆਂ ਆਈਆਂ, ਡੇਰਾ ਬੱਸੀ ਤੋਂ ਸੀ, ਮੈਂ ਕਿਤੇ ਉਧਰ ਫੰਕਸ਼ਨ ਤੇ ਗਿਆ ਸੀ, ਤੇ ਉਹ ਰੋਣ ਲੱਗ ਗਈਆਂ। ਉਹ ਕਹਿੰਦੀਆਂ ਵੀ ਅਸੀਂ ਫਾਇਰ ਡਿਪਾਰਟਮੈਂਟ 'ਚ ਨੌਕਰੀ ਲੈਣ ਵਾਸਤੇ ਪੇਪਰ ਦਿੱਤਾ ਸੀਗਾ ਜੀ, ਤੇ ਥਿਉਰੀ ਦਾ ਪੇਪਰ ਅਸੀਂ ਕਲੀਅਰ ਕਰ ਲਿਆ, ਸਾਡੇ ਬਹੁਤ ਵਧੀਆ ਨੰਬਰ ਆ ਗਏ, ਪਰ ਉਹ ਕਹਿੰਦੀ ਸਾਨੂੰ ਨੌਕਰੀ ਨਹੀਂ ਮਿਲੀ ਕਿਉਂਕਿ ਫਿਜ਼ੀਕਲ ਟੈਸਟ 'ਚ ਅਸੀਂ ਫੇਲ ਹੋ ਗਏ ਹਾਂ। ਮੈਂ ਕਿਹਾ ਵੀ ਕਿਉਂ ਫੇਲ ਹੋ ਗਏ ਹਾਂ? ਉਹ ਕਹਿੰਦੇ ਜੀ ਪਤਾ ਨਹੀਂ ਕਿੱਦੋਂ ਦੇ ਰੂਲ ਬਣਾਏ ਹੋਏ ਨੇ, ਪਤਾ ਨਹੀਂ ਕਿਹੜੇ ਬਾਬਾ ਆਦਮ ਵੇਲੇ ਦੇ ਰੂਲ ਬਣੇ ਹੋਏ ਨੇ, ਕਿ ਇੱਕੋ ਹੀ ਉਹ 'ਚ ਰੂਲ ਨੇ ਕਿ ਸੱਠ ਕਿਲੋ ਦੀ ਬੋਰੀ ਮੁੰਡਾ ਵੀ ਚੱਕ ਕੇ ਦਿਖਾਊਗਾ, ਫਿਰ ਭੱਜੂਗਾ, ਐ ਭੱਜਿਆ ਆਊਗਾ, ਬੋਰੀ ਚੱਕੂਗਾ ਸੱਠ ਕਿਲੋ ਦੀ, ਉਹਨੂੰ ਆਪਣੇ ਮੋਢੇ ਤੇ ਰੱਖੂਗਾ ਤੇ ਫਿਰ ਅੱਗੇ ਨਿਕਲ ਜਾਊਗਾ। ਸੱਠ ਕਿਲੋ ਦੀ ਬੋਰੀ ਕੁੜੀ ਨੇ ਚੱਕਣੀ ਹੈ। ਉਹ ਕਹਿੰਦੇ ਸਾਡੇ ਓਲੰਪਿਕ ਦੇ ਰਿਕਾਰਡ ਹੋਰ ਨੇ, ਸੌ ਮੀਟਰ ਦੇ ਮੁੰਡਿਆਂ ਦੇ ਰਿਕਾਰਡ ਹੋਰ ਨੇ, ਕੁੜੀਆਂ ਦੇ ਹੋਰ ਨੇ, ਚਾਰ ਸੌ ਮੀਟਰ ਦੇ ਕੁੜੀਆਂ ਦੇ ਰਿਕਾਰਡ ਹੋਰ ਨੇ, ਮੁੰਡਿਆਂ ਦੇ ਹੋਰ ਨੇ। ਸੋ ਕਿ ਸਾਡਾ ਇਦਾਂ ਕਿਵੇਂ ਹੋ ਸਕਦਾ ਕਿ ਅਸੀਂ ਸੱਠ ਕਿਲੋ ਦੀ ਬੋਰੀ ਚੱਕਣੀ ਹੈ, ਤੇ ਵਾਈ ਓਨਲੀ ਸੱਠ ਕਿਲੋ ਹੀ? ਫਿਰ ਇਹ ਕਿਹਨੇ ਲਿਖਤਾ ਜੀ ਕਿ ਜਿਹੜਾ ਅੰਦਰ ਬੈਠਾ ਹੈ, ਜੇ ਕੋਈ ਅੱਗ ਲੱਗ ਗਈ, ਅੰਦਰ ਸੱਠ ਕਿਲੋ ਦਾ ਹੀ ਬੰਦਾ ਬੈਠਾ ਹੋਊਗਾ ਬਸ। ਜੇ ਪਹਿਲਾਂ ਸੱਤਰ ਦਾ ਹੋਇਆ ਫਿਰ ਤਾਂ ਮੁੰਡਾ ਵੀ ਨਹੀਂ ਚੱਕ ਸਕਦਾ ਜੀ, ਜੇ ਅੱਸੀ ਦਾ ਹੋਇਆ ਫਿਰ ਕੀ ਕਰੋਗੇ ਜੀ? ਤਾਂ ਇਹ ਤਾਂ ਮੈਨੂੰ ਲੱਗਿਆ ਕਿ ਬਦਲ ਦੇਣਾ ਚਾਹੀਦਾ ਹੈ। ਦੇਸ਼ ਦੇ ਵਿੱਚ ਕਿਤੇ ਵੀ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਨਹੀਂ ਹੈਗੀਆਂ ਜੀ, ਐਦਾਂ ਦੇ ਰੂਲ ਬਣਾ ਰੱਖੇ ਨੇ। ਸੋ ਅਸੀਂ ਉਹਨਾਂ ਦੇ ਜਿਹੜੇ ਨੋਰਮਸ ਨੇ ਉਹਨਾਂ ਨੂੰ ਸੌਖੇ ਕਰ ਰਹੇ ਹਾਂ, ਤੇ ਕੁੜੀਆਂ ਲਈ ਚਾਲੀ ਕਿਲੋ ਦੀ ਬੋਰੀ ਦਾ ਜਾਂ ਵੀ ਜੋ ਵੀ ਉਹਨਾਂ ਦੇ ਟੈਸਟ ਨੇ ਉਹ ਕੁੜੀਆਂ ਦੇ ਮੁਤਾਬਕ, ਉਹਨਾਂ ਦੇ ਜੋ ਪ੍ਰਮਾਤਮਾ ਨੇ ਉਹਨਾਂ ਨੂੰ ਸ਼ਕਤੀ ਦਿੱਤੀ ਉਹਦੇ ਮੁਤਾਬਕ ਅਸੀਂ ਨੋਰਮਸ ਕਰ ਜਿਹੜੇ ਨੇ ਉਹ ਬਦਲ ਰਹੇ ਹਾਂ। ਤੇ ਪਹਿਲੀ ਵਾਰ ਹੋਊਗਾ ਸਰ, ਪੰਜਾਬ ਪਹਿਲਾ ਸੂਬਾ ਹੋਊਗਾ ਕਿ ਜਿਹੜੇ ਸੂਬੇ ਨੇ ਆਪਣੀਆਂ ਧੀਆਂ ਨੂੰ, ਆਪਣੀਆਂ ਭੈਣਾਂ ਨੂੰ ਫਾਇਰ ਬ੍ਰਿਗੇਡ ਦੇ ਵਿੱਚ ਨੌਕਰੀਆਂ ਦਿੱਤੀਆਂ ਨੇ। ਸੋ ਇਹਦੇ ਵਿੱਚ ਅਸੀਂ ਬਦਲਣ ਲੱਗੇ ਹਾਂ ਸਰ। ਅੱਜ ਇਸ ਤੋਂ ਪਹਿਲਾਂ ਜੀਐਸਟੀ ਨਾਲ ਸੰਬੰਧਿਤ ਬਿੱਲ ਲਗਭਗ ਸਰਬਸੰਮਤੀ ਨਾਲ ਪਾਸ ਹੋਇਆ, ਕਿਉਂਕਿ ਉਸ ਬਿੱਲ ਦਾ ਪੰਜਾਬ ਦੇ ਖਜ਼ਾਨੇ ਨਾਲ ਬੜਾ ਗੂੜ੍ਹਾ ਸੰਬੰਧ ਹੈ। ਜਿਸ ਤਰ੍ਹਾਂ ਮੰਤਰੀ ਜੀ ਨੇ ਕਿਹਾ ਕਿ ਪਹਿਲਾਂ ਵਾਲੀਆਂ ਜਿਹੜੀਆਂ ਕਮੀਆਂ ਰਹਿ ਗਈਆਂ, ਹੁਣ ਪਿੱਛੇ ਨਾ ਦੇਖੀਏ, ਹੁਣ ਅੱਗੇ ਵਧੀਏ, ਤਾਂ ਅਸੀਂ ਉਹਨਾਂ ਨੂੰ ਕਮੀਆਂ ਨੂੰ ਪੂਰਾ ਕਰਕੇ ਅਸੀਂ ਕੋਸ਼ਿਸ਼ ਇਹ ਕਰ ਰਹੇ ਹਾਂ। ਇਸ ਵਾਰ ਸਾਡਾ ਖਜ਼ਾਨਾ ਜਿਹੜਾ ਉਹਦੇ ਚ ਜੀਐਸਟੀ ਦਾ ਗ੍ਰੀਨ ਦੇ ਵਿੱਚ ਅਸੀਂ ਹੈਗੇ ਹਾਂ ਕਿ ਅਸੀਂ ਪਿਛਲੀ ਵਾਰ ਨਾਲੋਂ ਬਹੁਤ ਜ਼ਿਆਦਾ ਜੀਐਸਟੀ ਜਿਹੜੀ ਹੈ ਉਹਦੇ ਚ ਵਾਧਾ ਹੋਇਆ, ਹਾਲਾਂਕਿ ਸੈਂਟਰ ਵੱਲੋਂ ਜਿਹੜੀ ਰਿਆਇਤ ਦਿੱਤੀ ਜਾਂਦੀ ਸੀ ਉਹ ਬੰਦ ਹੋ ਗਈ। ਜਿਹੜਾ ਜਿਵੇਂ ਵੈਟ ਦਾ ਕਿਹਾ ਇਹਨਾਂ ਨੇ, ਵੈਟ ਦੇ ਵਿੱਚ ਜਿਹੜਾ ਓਟੀਐਸ ਹੈ ਉਹ ਬੜਾ ਕਾਮਯਾਬ ਰਿਹਾ। ਅਸੀਂ ਪਹਿਲਾਂ ਵਾਲੇ ਓਟੀਐਸ ਦੇਖੇ, ਦੋ ਦੋ ਓਟੀਐਸ ਚੰਨੀ ਸਰਕਾਰ ਨੇ ਜਿਹੜੇ ਜਾਰੀ ਕੀਤੇ ਸੀ, ਕੈਪਟਨ ਸਰਕਾਰ ਨੇ ਵੀ, ਚੰਨੀ ਸਰਕਾਰ ਨੇ, ਤਾਂ ਦੋਨੇ ਹੀ ਉਹ ਫਲਾਪ ਹੋ ਗਏ ਸੀਗੇ, ਕੋਈ ਨਹੀਂ ਉਹਦੇ ਚ ਆਇਆ। ਅਸੀਂ ਉਹਦਾ ਕਾਰਨ ਪੁੱਛਿਆ ਵੀ ਕਾਰਨ ਕੀ ਹੈ ਫਲਾਪ ਹੋਣ ਦਾ, ਉਹ ਕਹਿੰਦੇ ਵੀ ਆਹ ਕਾਰਨ ਹੈ। ਫਿਰ ਅਸੀਂ ਉਹਦੀਆਂ ਜਿਹੜੀਆਂ ਕਮੀਆਂ ਸੀ ਉਹ ਪੂਰੀਆਂ ਕੀਤੀਆਂ। ਇੱਕ ਸੌ ਚੌਂਹਠ ਕਰੋੜ ਰੁਪਈਆ ਓਟੀਐਸ, ਵੈਟ ਦੇ ਓਟੀਐਸ ਕਰਕੇ, ਨਾਲੇ ਤਾਂ ਲੋਕਾਂ ਦੇ ਸਿਰਾਂ ਤੋਂ, ਵਪਾਰੀਆਂ ਦੇ ਸਿਰਾਂ ਤੋਂ ਤਲਵਾਰ ਹਟੀ, ਜਿਹੜੀ ਓਟੀਐਸ ਹਜੇ ਵੈਟ ਦੀ ਤਲਵਾਰ ਲਟਕੀ ਜਾਂਦੀ ਸੀ, ਨਾਲੇ ਤਾਂ ਉਹ ਹਟ ਗਈ ਤੇ ਨਾਲੇ ਇੱਕ ਸੌ ਚੌਂਹਠ ਕਰੋੜ ਰੁਪਈਆ ਖਜ਼ਾਨੇ 'ਚ ਆ ਗਿਆ। ਇਸ ਤਰ੍ਹਾਂ ਕਈ ਵਾਰੀ ਕੁਝ ਘਟਾਉਣ ਨਾਲ ਵੀ ਕੁਝ ਵਾਧੇ ਹੋ ਜਾਂਦੇ ਨੇ। ਸੋ ਇਸ ਕਰਕੇ ਇਹ ਜਿਹੜਾ ਜੀਐਸਟੀ ਵਾਲਾ ਓਟੀਐਸ ਵਾਲਾ, ਹੁਣ ਅਗਲਾ ਵੀ ਓਟੀਐਸ ਇੱਕ ਹੋਰ ਅਸੀਂ ਵਿਚਾਰ ਕਰ ਰਹੇ ਹਾਂ ਉਹਨਾਂ ਨਾਲ, ਉਹ ਵੀ ਕਰਾਂਗੇ। ਹੁਣ ਮੈਂ ਆਉਣਾ ਜੀ ਖੇਤੀਬਾੜੀ ਤੇ। ਖੇਤੀ ਦੀ ਪਾਲਿਸੀ ਬਿਲਕੁਲ ਰੈਡੀ ਹੈ, ਬਿਲਕੁਲ ਪਰਫੈਕਟ। ਬਹੁਤ ਸਾਰੇ ਮਾਹਿਰਾਂ ਨੂੰ ਅਸੀਂ ਬੁਲਾਇਆ, ਪੀਏਯੂ ਚੋਂ ਬੁਲਾਇਆ, ਹੋਰ ਖੇਤੀ ਨਾਲ ਐਕਸਪਰਟ ਜਿਹੜੇ ਲੋਕ ਨੇ। ਅਸੀਂ ਆਪਣੀ ਪੰਜਾਬ ਦੀ ਖੇਤੀ ਨੀਤੀ ਜਿਹੜੀ ਹੈ ਉਹ ਰੈਡੀ ਹੈ ਆਲਮੋਸਟ, ਪਰ ਅਸੀਂ ਪੰਜਾਬ ਦੇ ਸਟੇਕ ਹੋਲਡਰਸ ਨਾਲ ਗੱਲ ਕਰਾਂਗੇ ਔਰ ਜਿੰਨੀਆਂ ਵੀ ਕੋਈ ਯੂਨੀਅਨਾਂ ਨੇ ਜਾਂ ਖੇਤੀ ਨਾਲ ਸੰਬੰਧਿਤ ਸੰਸਥਾਵਾਂ ਨੇ ਜਾਂ ਖੇਤੀ ਨਾਲ ਸੰਬੰਧਿਤ ਜਿਹੜੇ ਮਹਿਕਮੇ 'ਚ ਜਾਂ ਕਿਤੇ ਹੋਰ ਬੁੱਧੀਜੀਵੀ ਨੇ, ਉਹਨਾਂ ਸਾਰਿਆਂ ਨੂੰ ਬੁਲਾਵਾਂਗੇ। ਬੁਲਾ ਕੇ ਮੈਂ ਇਸੇ ਤਰ੍ਹਾਂ ਅਸੀਂ ਇੰਡਸਟਰੀਅਲ ਪਾਲਿਸੀ ਲਾਗੂ ਕੀਤੀ ਸੀ, ਇਸੇ ਤਰ੍ਹਾਂ ਅਸੀਂ ਟਰਾਂਸਪੋਰਟ ਦਾ ਵੀ ਸਾਰਿਆਂ ਨੂੰ ਬੁਲਾਇਆ ਸੀਗਾ। ਸੋ ਉਹਨਾਂ ਨੂੰ ਪੁੱਛਾਂਗੇ ਵੀ ਦੱਸੋ ਕਿਵੇਂ ਕਰਨਾ, ਕਿਉਂਕਿ ਦੇਖੋ ਜਿੱਥੇ ਸਮੱਸਿਆ ਉੱਥੇ ਹੱਲ ਹੈ। ਹੋ ਸਕਦਾ ਉਹ ਸਮੱਸਿਆ ਇੱਥੇ ਬੈਠੇ ਬਾਬੂਆਂ ਨੂੰ ਨਾ ਪਤਾ ਲੱਗਦੀ ਹੋਵੇ ਜਿਹੜੀ ਖੇਤ ਵਾਲੇ ਨੱਕੇ ਤੇ ਬਹਿ ਕੇ ਪਤਾ ਲੱਗਦੀ ਹੈ। ਸੋ ਇਸ ਕਰਕੇ ਉਹਨਾਂ ਨੂੰ ਬੁਲਾਵਾਂਗੇ, ਸਟੇਕ ਹੋਲਡਰਸ ਨੂੰ ਬੁਲਾਵਾਂਗੇ। ਅਸੀਂ ਕਿਸਾਨ ਮਿਲਣੀ ਕਰ ਲੈਂਦੇ ਹੁੰਦੇ ਹਾਂ, ਅਸੀਂ ਇੱਕ ਹਫ਼ਤੇ ਦੀ ਮੋਹਲਤ ਦਿੰਦੇ ਹਾਂ, ਇੱਕ ਹਫ਼ਤੇ ਦੇ ਨੋਟਿਸ ਤੇ ਅਸੀਂ ਸਪੀਕਰ ਸਾਹਿਬ ਪੀਏਯੂ ਚ ਕਿਸਾਨ ਮਿਲਣੀ ਕਰ ਲੈਂਦੇ ਹਾਂ ਕਿ ਜਦੋਂ ਗੱਲ ਕਰਨੀ ਹੈ ਕਿਸੇ ਕਿਸਾਨਾਂ ਨਾਲ, ਕੋਈ ਰਾਏ ਲੈਣੀ ਹੈ, ਪੰਦਰਾਂ ਹਜ਼ਾਰ ਤੋਂ ਵੱਧ ਕਿਸਾਨ ਉੱਥੇ ਆ ਕੇ ਆਪਣੇ ਰਾਏ ਦੇਣ ਲੱਗ ਜਾਂਦੇ ਆ। ਪੰਦਰਾਂ ਹਜ਼ਾਰ ਤੋਂ ਵੱਧ ਸਟਾਲ ਲਾ ਲੈਂਦੇ ਅਸੀਂ, ਸਰੋਂ ਵਾਲੇ ਇੱਧਰ ਆ ਜਾਓ, ਮੱਕੀ ਵਾਲੇ ਇੱਧਰ ਆ ਜਾਓ, ਬਾਸਮਤੀ ਵਾਲੇ ਇੱਧਰ ਆ ਜਾਓ, ਅਮਰੂਦਾਂ ਵਾਲੇ ਇੱਧਰ ਆ ਜਾਓ, ਬਾਗਾਂ ਵਾਲੇ ਇੱਧਰ ਆ ਜਾਓ। ਸੋ ਬੜਾ ਵਧੀਆ, ਦੋ ਦੋ ਵਾਰੀ ਅਸੀਂ ਕੀਤਾ, ਤੀਜੀ ਵਾਰ ਫੇਰ ਕਰ ਲਾਂਗੇ, ਕਿਉਂਕਿ ਜਿਹੜੀ ਵੀ ਕੋਈ ਨੀਤੀ ਹੈ, ਮੇਰਾ ਪਹਿਲੇ ਦਿਨੋਂ ਇਹ ਮੈਂ ਇਸ ਪੱਖ 'ਚ ਰਿਹਾ ਕਿ ਸਰਕਾਰਾਂ ਨੂੰ ਲੋਕਾਂ ਨੂੰ ਪੁੱਛ ਕੇ ਬਣਾਉਣੀ ਚਾਹੀਦੀ ਹੈ। ਬਾਬੂਆਂ ਨੂੰ ਨਹੀਂ ਪਤਾ ਹੋ ਸਕਦਾ ਸਰ, ਉਹ ਚਿੱਟੇ ਟਾਵਲ ਵਾਲੀਆਂ ਕੁਰਸੀਆਂ ਤੇ ਬਹਿ ਕੇ ਏਸੀ ਉਹ ਨਹੀਂ ਸਮਝ ਸਕਦੇ ਗਰਾਊਂਡ ਰਿਐਲਿਟੀਆਂ ਨੂੰ, ਉਹ ਫਰਕ ਹੁੰਦਾ। ਅੱਜ ਮੈਂ ਖੇਤੀਬਾੜੀ ਦੀ ਗੱਲ ਚੱਲਦੀ ਹੈ, ਕੱਲ ਮਾਨਯੋਗ ਸਾਡੇ ਜਾਖੜ ਸਾਹਿਬ ਨੇ ਉਹਨਾਂ ਨੇ ਡੀਏਪੀ ਦੀ ਗੱਲ ਕੀਤੀ ਸੀ। ਮੈਂ ਉਹਨਾਂ ਦੇ ਜਿਹੜੇ ਮਿਨਿਸਟਰ ਨੇ ਜੇਪੀ ਨੱਡਾ ਜੀ, ਮੈਂ ਉਹਨਾਂ ਨਾਲ ਗੱਲ ਕੀਤੀ ਫੋਨ ਤੇ। ਮੈਂ ਕਿਹਾ ਵੀ ਸੈਂਟਰਲ ਪੂਲ ਦੇ ਵਿੱਚ ਅਸੀਂ ਕਣਕ ਤੁਹਾਨੂੰ ਲਗਭਗ ਇੱਕ ਸੌ ਵੀਹ ਲੱਖ ਮੀਟ੍ਰਿਕ ਟਨ ਦਿੰਨੇ ਆ, ਕਿਉਂਕਿ ਕਣਕ ਆਪਾਂ ਘੱਟ ਦਿੰਨੇ ਆ, ਕਿਉਂਕਿ ਕਣਕ ਆਪਣੀ ਖੁਰਾਕ ਹੈ। ਬਹੁਤ ਸਾਰੀ ਕਣਕ ਘਰੇ ਵੀ ਰੱਖ ਲੈਂਦੇ ਆਪਾਂ ਸਾਰੇ ਸਾਲ ਵਾਸਤੇ, ਜਾਂ ਆਪਣੇ ਜਿਹੜੇ ਸੀਰੀ ਸਾਂਝੀ ਨੇ ਜਾਂ ਜਿਹੜੇ ਆਪਣੇ ਕੰਮ ਕਰਦੇ ਆ ਉਹਨਾਂ ਲਈ ਵੀ ਕਣਕ ਰੱਖ ਲੈਂਦੇ ਆਪਾਂ, ਕਣਕ ਘੱਟ ਜਾਂਦੀ। ਝੋਨਾ ਕਿਉਂਕਿ ਆਪਣੀ ਚੌਲ ਆਪਣੀ ਖੁਰਾਕ ਨਹੀਂ, ਝੋਨਾ ਤਾਂ ਨੜਿੰਨਵੇਂ ਪਰਸੈਂਟ ਹੀ ਜਾਂਦਾ। ਸੋ ਮੈਂ ਕਿਹਾ ਜੀ ਸੈਂਟਰ ਪੂਲ 'ਚ ਇੱਕ ਸੌ ਵੀਹ ਲੱਖ ਮੀਟ੍ਰਿਕ ਟਨ ਅਸੀਂ ਤੁਹਾਨੂੰ ਦੇਵਾਂਗੇ, ਤੇ ਸਾਨੂੰ ਤੁਸੀਂ ਹਜੇ ਤੱਕ ਡੀਏਪੀ ਦਾ ਅਗਸਤ ਵਾਲਾ ਕੋਟਾ ਨਹੀਂ ਦਿੱਤਾ, ਅਸੀਂ ਕਿਵੇਂ ਬੀਜਾਂਗੇ ਜਨਾਬ? ਫਿਰ ਤੁਸੀਂ ਮੈਥੋਂ ਮੈਂ ਇਹ ਨਾ ਕਹੋ ਕਿ ਮੈਂ ਪੀਡੀਐਸ ਵਾਸਤੇ ਹੈ ਨਹੀਂ, ਮੇਰੇ ਕੋਲ ਦਾਣੇ ਹੈ ਨਹੀਂ। ਇੰਨੀ ਤਾਂ ਅਸੀਂ ਉਗਾ ਲਾਂਗੇ ਕਿ ਸਾਡੇ ਖਾਣ ਜੋਗੀ ਹੈਗੀ ਹੈ ਜਾਂ ਵੇਚਣ ਜੋਗੀ, ਇੰਨੀ ਕੁ ਤਾਂ ਕਰ ਲਾਂਗੇ, ਪਰ ਤੁਸੀਂ ਘੱਟੋ ਘੱਟ ਆਪਣਾ ਤਾਂ ਤੁਸੀਂ ਸੈਂਟਰ ਆਪਦਾ, ਜੇ ਇੰਪੋਰਟ ਦਾ ਕੋਈ ਪੰਗਾ ਹੈ ਤਾਂ ਸੈਂਟਰ ਆਪਣਾ ਠੀਕ ਕਰੇ, ਸਾਨੂੰ ਤਾਂ ਦਿਓ ਨਾ ਤੁਸੀਂ, ਫੇਰ ਹੀ ਅਸੀਂ ਤੁਹਾਨੂੰ ਸੈਂਟਰ ਪੂਲ 'ਚ ਦੇਵਾਂਗੇ ਨਾ। ਤਾਂ ਉਹਨਾਂ ਨੇ ਕਿਹਾ, ਮੈਂ ਅਫਸਰ ਬੁਲਾਏ, ਉਹਨਾਂ ਨੇ ਫੋਨ ਤੇ ਹੋਲਡ ਕਰਕੇ ਕਿਹਾ ਕਿਉਂਕਿ ਪੰਜਾਬ ਦਾ ਕੋਟਾ ਜਿਹੜਾ ਉਹ ਬਿਲਕੁਲ ਪੂਰਾ ਹੋਊਗਾ, ਤੁਸੀਂ ਆਪਣੇ ਅਫਸਰ ਭੇਜੋ। ਤਾਂ ਕਰਕੇ ਕੈਪਸਿਨਾ ਜਿਹੜੇ ਸਾਡੇ ਅਫਸਰ ਨੇ, ਮੈਂ ਉਹਨਾਂ ਨੂੰ ਉੱਥੇ ਭੇਜਿਆ ਸੀ। ਜਾਖੜ ਸਾਹਿਬ, ਤੁਸੀਂ ਵੀ ਤੇ ਤੁਹਾਡੇ ਚਾਚਾ ਜੀ ਨੂੰ ਵੀ ਕਹਿ ਦਿਓ, ਉਹ ਵੀ ਇੱਕ ਇੰਟਰਵਿਊ 'ਚ ਕਹਿ ਰਹੇ ਸੀ ਕਿ little knowledge is too dangerous, ਹੈ ਨਾ। ਜ਼ਰੂਰੀ ਨਹੀਂ ਹੁੰਦਾ ਕਿ ਮੁੱਖ ਮੰਤਰੀ ਜਾ ਕੇ ਹੀ ਮਿਲੇ ਨੱਡਾ ਨੂੰ, ਫੋਨ ਤੇ ਗੱਲ ਹੋ ਗਈ ਤਾਂ ਉਹਨਾਂ ਨੇ ਕਿਹਾ ਮੈਨੂੰ ਅਫਸਰ ਭੇਜੋ, ਮੇਰੇ ਅਫਸਰਾਂ ਕੋਲ ਮਿਲਾਓ ਤੇ ਤੁਹਾਡਾ ਕੰਮ ਹੋ ਜਾਊਗਾ। ਸਾਡੇ ਅਫਸਰ ਬੈਠੇ ਨੇ, ਮੈਂ ਤੁਹਾਨੂੰ ਦੱਸ ਸਕਦਾ ਕਿ ਉਹਨਾਂ ਨੇ ਕਿਹਾ ਸਾਡਾ ਕੋਟਾ ਜਿਹੜਾ ਡੀਏਪੀ ਦਾ ਉਹ ਪੂਰਾ ਹੋਊਗਾ। ਉਹ ਕਹਿੰਦੇ ਸੀ ਸੁਪਰ ਫਾਸਟ, ਮੈਂ ਕਿਹਾ ਦੇਖੋ ਸੁਪਰ ਜਿਹੜੀ ਹੈ ਦੂਜੀ ਹੈ ਐਸਪੀ ਹੈ, ਉਹਦੇ 'ਚ ਡੇਢ ਬੋਰੀ ਲੱਗਦੀ ਹੈ। ਮੈਂ ਕਿਹਾ ਜੀ ਬਦਲ ਤਾਂ ਹੈਗਾ ਉਹ, ਪਰ ਜੇ ਤੁਹਾਡੇ ਕੋਲ ਡੀਏਪੀ ਹੈਗਾ ਸਾਨੂੰ ਡੀਏਪੀ ਦਿਓ ਨਾ। ਸਾਨੂੰ ਆਦਤ ਸਾਡੇ ਡੀਏਪੀ ਹੈ, ਸਾਡੇ ਮਾਈਂਡ 'ਚ ਡੀਏਪੀ ਹੈ, ਠੀਕ ਹੈ ਨਾ। ਸੋ ਇਸ ਕਰਕੇ ਇਸ ਗੱਲ ਦੀ ਬਿਲਕੁਲ ਚਿੰਤਾ ਨਾ ਕਰੋ, ਡੀਏਪੀ ਬਿਲਕੁਲ ਪ੍ਰੋਪਰ ਮਿਲੂਗਾ, ਕੋਈ ਡੀਏਪੀ ਦੀ ਘਾਟ ਨਹੀਂ ਰਹੂਗੀ। ਜਿਹੜਾ ਬਿੱਲ ਹੁਣ ਆ ਰਿਹਾ ਫਾਇਰ ਦਾ, ਇਹ ਵੀ ਬੜਾ ਇੰਪੋਰਟੈਂਟ ਬਿੱਲ ਹੈ ਜੀ, ਕਿਉਂਕਿ ਫਾਇਰ ਸੇਫਟੀ ਤੇ ਐਮਰਜੈਂਸੀ ਦਾ ਜਿਹੜੀਆਂ ਉਹ ਵੀ ਬਹੁਤ ਪੁਰਾਣੀਆਂ ਰੀਤਾਂ ਚੱਲ ਰਹੀਆਂ ਨੇ, ਪੁਰਾਣੇ ਰੂਲ ਚੱਲ ਰਹੇ ਨੇ। ਇੱਥੋਂ ਤੱਕ ਕਿ ਗੱਡੀਆਂ ਵੀ ਉਹਨਾਂ ਕੋਲੇ ਇਹੋ ਜਿਹੀਆਂ ਨੇ ਜਿਹੜੀਆਂ ਮਤਲਬ ਮੌਕੇ ਤੇ ਨਹੀਂ ਪਹੁੰਚ ਸਕਦੀਆਂ, ਜੇ ਪਹੁੰਚ ਗਈਆਂ ਤਾਂ ਉਹ ਗੱਡੀਆਂ ਦੀ ਰੀਚ ਇੰਨੀ ਹੈ ਨਹੀਂ ਕਿ ਜਿੱਥੇ ਅੱਗ ਲੱਗੀ ਹੋਈ ਹੈ, ਕਿਉਂਕਿ ਅੱਜ ਕੱਲ ਸਕਾਈ ਹਾਈ ਅਸਮਾਨ ਨੂੰ ਛੂੰਹਦੀਆਂ ਬਿਲਡਿੰਗਾਂ ਬਣਨ ਲੱਗ ਗਈਆਂ, ਤਾਂ ਉੱਥੇ ਤੱਕ ਦੀ ਪਹੁੰਚ ਵੀ ਜਿਹੜੀ ਹੈ ਉਹ ਜ਼ਰੂਰੀ ਹੈ। ਸੋ ਪਿਛਲੇ ਦਿਨੀ ਅਸੀਂ ਪੰਜਾਬ ਸਰਕਾਰ ਵੱਲੋਂ ਬਹੁਤ ਸਾਰੀਆਂ ਲੇਟੈਸਟ ਗੱਡੀਆਂ ਜਿਹੜੀਆਂ ਇਸ ਵਕਤ New York police fire department ਕੋਲ ਨੇ, ਉਸ ਪੱਧਰ ਦੀਆਂ ਗੱਡੀਆਂ ਅਸੀਂ ਫਾਇਰ ਡਿਪਾਰਟਮੈਂਟ ਨੂੰ ਦਿੱਤੀਆਂ ਨੇ।
Not only ਗੱਡੀਆਂ, ਛੋਟੀਆਂ ਕਸਬਿਆਂ 'ਚ ਕਈ ਵਾਰੀ ਗੱਡੀ ਨਹੀਂ ਜਾਂਦੀ, ਗਲੀਆਂ ਭੀੜੀਆਂ ਨੇ, ਤੰਗ ਨੇ, ਛੋਟੀਆਂ ਗੱਡੀਆਂ। ਫਿਰ ਉਸ ਤੋਂ ਬਾਅਦ ਵੀ ਮੋਟਰਸਾਈਕਲ ਵੀ ਆ ਗਏ ਅੱਜ ਕੱਲ੍ਹ, ਕਿ ਮੋਟਰਸਾਈਕਲ ਵੀ ਉਹਦੇ ਉੱਤੇ ਟੈਂਕੀ ਲੱਗੀ ਹੋਈ ਆ ਵੱਡੀ ਪਾਣੀ ਵਾਲੀ, ਕਿ ਇਮੀਡੀਏਟਲੀ ਪਹਿਲਾਂ ਮੋਟਰਸਾਈਕਲ ਪਹੁੰਚ ਜੇ ਉੱਥੇ ਜਿੱਥੇ ਬਿਲਕੁਲ ਹੀ ਜਿਹੜੇ ਏਰੀਏ ਸ਼ਹਿਰ ਦੇ ਅੰਦਰਲੇ ਨੇ। ਸੋ ਇਹ ਸਾਡਾ ਫਰਜ਼ ਹੈ ਕਿ ਅੱਜ ਦੇ ਜ਼ਮਾਨੇ 'ਚ ਸੇਫਟੀ ਵਾਸਤੇ, ਕਿਉਂਕਿ ਜ਼ਿੰਦਗੀ ਦੀ ਕੋਈ ਕੀਮਤ ਨਹੀਂ ਹੁੰਦੀ, ਸੇਫਟੀ ਵਾਸਤੇ ਇੰਪੋਰਟੈਂਸ ਜਿਹੜੀ ਹੈ ਉਹ ਦਿੱਤੀ ਜਾਵੇ। ਇੱਕ ਹੋਰ ਬੜੀ ਅਜੀਬ ਜਿਹੀ ਗੱਲ ਹੈਗੀ ਹੈ, ਮੈਨੂੰ ਤਾਂ ਬੜੀ ਅਜੀਬ ਲੱਗੀ ਵੈਸੇ, ਤੇ ਉਹ ਵੀ ਇਸ ਬਿੱਲ ਦੇ ਰਾਹੀਂ ਅਸੀਂ ਸੋਧ ਕਰ ਰਹੇ ਹਾਂ। ਮੇਰੇ ਕੋਲੇ ਤਿੰਨ ਚਾਰ ਕੁੜੀਆਂ ਆਈਆਂ, ਡੇਰਾ ਬੱਸੀ ਤੋਂ ਸੀ, ਮੈਂ ਕਿਤੇ ਉਧਰ ਫੰਕਸ਼ਨ ਤੇ ਗਿਆ ਸੀ, ਤੇ ਉਹ ਰੋਣ ਲੱਗ ਗਈਆਂ। ਉਹ ਕਹਿੰਦੀਆਂ ਵੀ ਅਸੀਂ ਫਾਇਰ ਡਿਪਾਰਟਮੈਂਟ 'ਚ ਨੌਕਰੀ ਲੈਣ ਵਾਸਤੇ ਪੇਪਰ ਦਿੱਤਾ ਸੀਗਾ ਜੀ, ਤੇ ਥਿਉਰੀ ਦਾ ਪੇਪਰ ਅਸੀਂ ਕਲੀਅਰ ਕਰ ਲਿਆ, ਸਾਡੇ ਬਹੁਤ ਵਧੀਆ ਨੰਬਰ ਆ ਗਏ, ਪਰ ਉਹ ਕਹਿੰਦੀ ਸਾਨੂੰ ਨੌਕਰੀ ਨਹੀਂ ਮਿਲੀ ਕਿਉਂਕਿ ਫਿਜ਼ੀਕਲ ਟੈਸਟ 'ਚ ਅਸੀਂ ਫੇਲ ਹੋ ਗਏ ਹਾਂ। ਮੈਂ ਕਿਹਾ ਵੀ ਕਿਉਂ ਫੇਲ ਹੋ ਗਏ ਹਾਂ? ਉਹ ਕਹਿੰਦੇ ਜੀ ਪਤਾ ਨਹੀਂ ਕਿੱਦੋਂ ਦੇ ਰੂਲ ਬਣਾਏ ਹੋਏ ਨੇ, ਪਤਾ ਨਹੀਂ ਕਿਹੜੇ ਬਾਬਾ ਆਦਮ ਵੇਲੇ ਦੇ ਰੂਲ ਬਣੇ ਹੋਏ ਨੇ, ਕਿ ਇੱਕੋ ਹੀ ਉਹ 'ਚ ਰੂਲ ਨੇ ਕਿ ਸੱਠ ਕਿਲੋ ਦੀ ਬੋਰੀ ਮੁੰਡਾ ਵੀ ਚੱਕ ਕੇ ਦਿਖਾਊਗਾ, ਫਿਰ ਭੱਜੂਗਾ, ਐ ਭੱਜਿਆ ਆਊਗਾ, ਬੋਰੀ ਚੱਕੂਗਾ ਸੱਠ ਕਿਲੋ ਦੀ, ਉਹਨੂੰ ਆਪਣੇ ਮੋਢੇ ਤੇ ਰੱਖੂਗਾ ਤੇ ਫਿਰ ਅੱਗੇ ਨਿਕਲ ਜਾਊਗਾ। ਸੱਠ ਕਿਲੋ ਦੀ ਬੋਰੀ ਕੁੜੀ ਨੇ ਚੱਕਣੀ ਹੈ। ਉਹ ਕਹਿੰਦੇ ਸਾਡੇ ਓਲੰਪਿਕ ਦੇ ਰਿਕਾਰਡ ਹੋਰ ਨੇ, ਸੌ ਮੀਟਰ ਦੇ ਮੁੰਡਿਆਂ ਦੇ ਰਿਕਾਰਡ ਹੋਰ ਨੇ, ਕੁੜੀਆਂ ਦੇ ਹੋਰ ਨੇ, ਚਾਰ ਸੌ ਮੀਟਰ ਦੇ ਕੁੜੀਆਂ ਦੇ ਰਿਕਾਰਡ ਹੋਰ ਨੇ, ਮੁੰਡਿਆਂ ਦੇ ਹੋਰ ਨੇ। ਸੋ ਕਿ ਸਾਡਾ ਇਦਾਂ ਕਿਵੇਂ ਹੋ ਸਕਦਾ ਕਿ ਅਸੀਂ ਸੱਠ ਕਿਲੋ ਦੀ ਬੋਰੀ ਚੱਕਣੀ ਹੈ, ਤੇ ਵਾਈ ਓਨਲੀ ਸੱਠ ਕਿਲੋ ਹੀ? ਫਿਰ ਇਹ ਕਿਹਨੇ ਲਿਖਤਾ ਜੀ ਕਿ ਜਿਹੜਾ ਅੰਦਰ ਬੈਠਾ ਹੈ, ਜੇ ਕੋਈ ਅੱਗ ਲੱਗ ਗਈ, ਅੰਦਰ ਸੱਠ ਕਿਲੋ ਦਾ ਹੀ ਬੰਦਾ ਬੈਠਾ ਹੋਊਗਾ ਬਸ। ਜੇ ਪਹਿਲਾਂ ਸੱਤਰ ਦਾ ਹੋਇਆ ਫਿਰ ਤਾਂ ਮੁੰਡਾ ਵੀ ਨਹੀਂ ਚੱਕ ਸਕਦਾ ਜੀ, ਜੇ ਅੱਸੀ ਦਾ ਹੋਇਆ ਫਿਰ ਕੀ ਕਰੋਗੇ ਜੀ? ਸਰ ਇਹ ਤਾਂ ਮੈਨੂੰ ਲੱਗਿਆ ਕਿ ਬਦਲ ਦੇਣਾ ਚਾਹੀਦਾ ਹੈ। ਦੇਸ਼ ਦੇ ਵਿੱਚ ਕਿਤੇ ਵੀ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਨਹੀਂ ਹੈਗੀਆਂ ਜੀ, ਐਦਾਂ ਦੇ ਰੂਲ ਬਣਾ ਰੱਖੇ ਨੇ। ਸੋ ਅਸੀਂ ਉਹਨਾਂ ਦੇ ਜਿਹੜੇ ਨੋਰਮਸ ਨੇ ਉਹਨਾਂ ਨੂੰ ਸੌਖੇ ਕਰ ਰਹੇ ਹਾਂ, ਤੇ ਕੁੜੀਆਂ ਲਈ ਚਾਲੀ ਕਿਲੋ ਦੀ ਬੋਰੀ ਦਾ ਜਾਂ ਵੀ ਜੋ ਵੀ ਉਹਨਾਂ ਦੇ ਟੈਸਟ ਨੇ ਉਹ ਕੁੜੀਆਂ ਦੇ ਮੁਤਾਬਕ, ਉਹਨਾਂ ਦੇ ਜੋ ਪ੍ਰਮਾਤਮਾ ਨੇ ਉਹਨਾਂ ਨੂੰ ਸ਼ਕਤੀ ਦਿੱਤੀ ਉਹਦੇ ਮੁਤਾਬਕ ਅਸੀਂ ਨੋਰਮਸ ਕਰ ਜਿਹੜੇ ਨੇ ਉਹ ਬਦਲ ਰਹੇ ਹਾਂ। ਤੇ ਪਹਿਲੀ ਵਾਰ ਹੋਊਗਾ ਸਰ, ਪੰਜਾਬ ਪਹਿਲਾ ਸੂਬਾ ਹੋਊਗਾ ਕਿ ਜਿਹੜੇ ਸੂਬੇ ਨੇ ਆਪਣੀਆਂ ਧੀਆਂ ਨੂੰ, ਆਪਣੀਆਂ ਭੈਣਾਂ ਨੂੰ ਫਾਇਰ ਬ੍ਰਿਗੇਡ ਦੇ ਵਿੱਚ ਨੌਕਰੀਆਂ ਦਿੱਤੀਆਂ ਨੇ। ਸੋ ਇਹਦੇ ਵਿੱਚ ਅਸੀਂ ਬਦਲਣ ਲੱਗੇ ਹਾਂ ਸਰ।